ਬੱਲੇ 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 ਬੱਲੇ।
ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਬਈ ਸਮਰ ਔਰ ਪ੍ਰਥਮ ਸਕੂਲ ਤੋਂ ਆ ਗਏ ਨੇ, ਅਕਸ਼ ਵੀ ਆ ਗਿਆ ਨਾਲ ਹੀ।
ਕੱਲ ਛੁੱਟੀ ਮਾਰਾਂਗੇ, ਪੇਪਰ ਖਤਮ।
ਕਿਉਂ? ਪੇਪਰ ਖਤਮ ਹੋ ਗਏ?
ਦੋ ਦਿਨ ਤਾਂ ਰਹਿ ਗਏ ਸਕੂਲ ਜਾਣ ਨੂੰ।
ਦੋ ਦਿਨ ਤਾਂ ਸਕੂਲ ਜਾਣ ਚ ਰਹਿ ਗਏ। ਸਮਰ ਉਹਨਾਂ ਨੂੰ ਸਰਪ੍ਰਾਈਜ਼ ਦਿੱਤਾ ਆ।
ਮੈਂ ਮੰਮਾ ਜਾ ਮੈਂ ਵੀ ਪਾਪਾ ਜਦ ਮੈਂ ਅੰਦਰ ਆਇਆ ਸੀ, ਮੈਨੂੰ ਲੱਗਿਆ ਕਿਤੇ ਚਾਲ ਬਣੇ ਹੋਣਗੇ ਹਨਾ, ਮੈਂ ਸਮੈਲ ਜੀ ਆ ਰਹੀ ਸੀ ਹਨਾ, ਮੈਂ ਲੱਲਿਆ ਇਹ ਤਾਂ ਗੋਈ ਗਿੱਪੀ ਨਹੀਂ
ਘਰੇ ਘਰੇ ਬਣਾਏ ਨੇ ਗੋਲ ਗੱਪੇ। ਹੂੰ ਹੂੰ ਇਹ ਘਰੇ ਬਣਾਏ ਹੋਏ ਗੋਲ ਗੱਪੇ ਨੇ, ਸਮਰ ਦੀ ਮੰਮਾ ਨੇ ਬਣਾਏ ਨੇ।
ਬਾਹਰੋਂ ਨਹੀਂ ਆਉਂਦੇ।
ਹੁਣ ਆਪਾਂ ਨੂੰ ਪਤਾ ਨਹੀਂ ਕਿਵੇਂ ਬਣਾਏ ਨੇ, ਪਰ ਜਦੋਂ
ਉਹਦੇ ਵੀ ਤਾਂ ਬਣਾਈ ਸੀ ਜ਼ਿਆਦਾ ਪੌਦ- ਛੋਟੇ ਕਮਰੇ 'ਚ ਰਹਿੰਦੇ ਹੁੰਦੇ ਸੀ ਨਾ।
ਹੂੰ ਪਰ ਜਦੋਂ ਹੁਣ ਅਗਲੀ ਵਾਰ ਬਣਾਵਾਂਗੇ ਤਾਂ ਤੁਹਾਨੂੰ ਇਹ ਬਲੌਗ 'ਚ ਦਿਖਾਵਾਂਗੇ ਵੀ ਕਿਵੇਂ ਬਣਦੇ ਨੇ।
ਹਾਂ, ਫਿਰ ਤੁਸੀਂ ਵੀ ਬਣਾ ਸਕਦੇ ਹੋ ਘਰੇ।
ਹਾਂ, ਫਿਰ ਤੁਸੀਂ ਵੀ ਘਰੇ ਬਣਾ ਸਕਦੇ ਹੋ ਇਹ ਗੋਲ ਗੱਪੇ।
ਪਾਣੀ ਵੀ ਘਰੇ ਬਣਾਇਆ,
ਹੂੰ, ਸਾਰਾ ਕੁਝ ਘਰੇ ਬਣਾਇਆ।
ਪਾਣੀ ਵੀ, ਗੋਲ ਗੱਪੇ, ਸਾਰਾ ਕੁਝ ਘਰੇ ਬਣਾਇਆ ਆ, ਆਪ ਹੀ ਬਣਾਇਆ।
ਉਹਦਾ ਖਾਣ ਵੀ ਲੱਗ ਗਿਆ।
ਪ੍ਰਥਮ ਨੇ ਤਾਂ ਸ਼ੁਰੂ ਹੀ ਕਰਤਾ ਕੰਮ।
ਲੋਲ ਤਾਂ ਮੰਮਾ ਨੇ ਕੰਮ।
ਅਕਸ਼ ਵੀ ਆ ਗਿਆ, ਇਹਨੂੰ ਵੀ ਗੋਲ ਗੱਪੇ ਚੱਕ ਲੈ ਕੇ ਹੁਣ ਇਹ ਵੀ ਜਾ ਰਿਹਾ ਆ ਗੋਲ ਗੱਪੇ।
ਭਾਈ ਭਾਈ ਅੱਧ ਅੱਧੀ ਗੱਲ ਵੀ ਆਇਆ ਭਾਈ, ਅੱਧੀ ਪੂਰੀ ਲੈ
ਚੱਲ ਮਿਲਦੇ ਆ ਅਕਸ਼, ਫਿਰ ਖਾ ਖੂ ਕੇ ਆ ਜਾ।
ਆ ਰਿਹਾ ਬਾਈ, ਪ੍ਰਥਮ ਬਾਈ।
ਲੋਲ।
ਪ੍ਰਥਮ ਮਿਰਚੀ ਲੱਗੀ,
ਹਾਂ, ਮਿਰਚ ਲੱਗਿਆ ਬੰਦ ਦੇ ਅਰੇ।
ਹੁਸ਼ਿਆਰ ਬੰਦਾ ਆ।
ਜਦ ਮੈਂ ਪੀਣ ਲੱਗ ਗਿਆ, ਜਦੀ ਕਹਿਣ ਲੱਗ ਗਿਆ ਹਾਂ ਮਿਰਚੀ ਲੱਗਿਆ, ਪਾਣੀ ਦੇ ਪਾਣੀ ਦੇ। ਭਾਈ ਮੈਂ ਅਭੀ ਹੋਰ ਆਲੂ। ਹਾਂ ਪਾਪਾ, ਇਹ ਸਭ ਸਾਰਿਆਂ ਦਾ ਗੋਲ ਗੱਪਿਆਂ ਤੋਂ ਬੜਾ ਆ ਹਨਾ।
ਇਹੀ ਕਰਦਾ,
ਆਲੂ।
ਮੂੰਹ ਛੋਟਾ ਰਹਿ ਜਾਂਦਾ, ਗੋਲ ਗੱਪਾ ਵੱਡਾ ਹੈ ਨਾ।
ਹੂੰ ਪਾਪਾ ਅਭੀ ਇੰਨਾ ਬੜਾ ਹੈ ਨਾ, ਆ ਦੇਖੋ ਇਹ ਵਿੱਚ ਪੂ- ਪੂਰਾ ਆਲੂ ਆਇਆ। ਉੱਥੇ ਹੀ ਅੰਦਰ ਬਾਲਤਾ ਪੂਰਾ ਹੀ ਖੁੱਲ ਗਿਆ। ਪਾਪਾ ਉਹਨਾਂ ਨਾਲ ਤਾਂ ਵਧੀਆ ਨੇ ਜਿਹੜੇ ਬਾਜ਼ਾਰ ਵਾਲੇ ਹੁੰਦੇ ਨੇ, ਦੱਸਾਂ ਕਿਉਂ? ਉਹ ਨਾ ਮੇਰੇ ਜਦ ਮੈਂ ਐਨ ਪੂਰਾ ਨਾ ਤਰੀਕੇ ਨਾਲ ਚਬਾਉਣਾ ਹਨਾ, ਉਦੋਂ ਉਹ ਹਨਾ ਅੰਦਰ ਲੰਘਦੇ ਨੇ, ਨਹੀਂ ਗਲੇ 'ਚ ਫਸ ਜਾਂਦੇ ਨੇ ਹਨਾ।
ਜਿਹੜੇ ਰੇਹੜੀ ਵਾਲੇ ਹੁੰਦੇ ਨੇ।
ਹਾਂ ਹਨਾ, ਜਿਹੜੇ ਹਨਾ ਆਹ ਨੇ ਹਨਾ, ਜਿਹੜੇ ਗਲੇ ਤਲਦੇ ਹੁੰਦੇ ਨੇ, ਇਹ ਮੈਂ ਹੁਣ ਲੰਘਾ ਕੇ ਦੇਖਿਆ ਨਹੀਂ ਪੜਿਆ,
ਪਲੀਜ਼।
ਹੁਣ ਸਾਬਤਾ ਹੀ ਨਿਕਾਲਿਆ ਤੈਨੇ।
ਟੁਕੜੇ ਕਰਕੇ ਲੰਘਾਇਆ ਵੀ ਐਨ ਪੂਰੇ ਛੋਟੇ ਛੋਟੇ ਨੇ ਕੀਤੇ।
ਅੱਛਾ, ਮਤਲਬ ਅੱਧੇ ਅੱਧੇ ਚਬਾ ਕੇ।
ਆਹ ਕਿੰਨਾ ਇਹਦੇ ਵਿੱਚ ਆ ਗਈ, ਕਿੰਨੇ ਸਭ ਤੋਂ ਬੜੇ ਤੋਂ ਬੜੇ।
ਹਾਂ।
ਬੜਾ ਹਮ ਕਿਹੜਾ ਲਏਗਾ, ਬੜਾ ਕਿ ਛੋਟਾ? ਬੜਾ। ਤੂੰ ਛੋਟਾ ਆ ਤਾਂ ਕਰਕੇ ਤੂੰ ਛੋਟਾ ਲਈ, ਮੈਂ ਬੜਾ ਆ ਤਾਂ ਕਰਕੇ ਮੈਂ ਮੋੜਾ ਬੜਾ।
ਪ੍ਰਥਮ ਕਾ ਠੀਕ ਆ ਫਿਰ।
ਪਾਣੀ ਤਾਂ ਸਾਨੂੰ ਦਿੰਦਾ ਨਹੀਂ।
ਆਲੂ ਆਲੂ ਔਰ ਗੋਲ ਗੱਪੇ ਹੀ ਨੇ।
ਪਾਣੀ ਪਾਉਂਦਾ ਆ
ਆ ਤਾਂ ਮੈਨੂੰ
ਆ ਇੱਕ ਬਾਪਾ ਐ ਕਰਦੇ ਹੁੰਦੇ ਨੇ ਨਾ, ਇੱਕ ਜਿਹੜੇ ਇੱਥੇ ਰੇਹੜੀ ਵਾਲੇ ਭਾਈ ਹੁੰਦੇ ਨੇ, ਐਂ ਕਰ
ਗੋਲ ਗੱਪੇ ਦੇ ਵਿੱਚ ਪਾਣੀ ਤਾਂ ਤੂੰ ਪਾਉਂਦਾ ਨਹੀਂ।
ਹੁਣ ਤਾਂ ਰੇਹੜੀ ਲਾਉਣ ਲੱਗਣਾ।
ਇਹ ਲੋ ਭਾਈ, ਐ ਧਰ ਦਿੰਦੇ ਹੁੰਦੇ ਨੇ ਪਲੇਟ। ਠੀਕ ਦਾ ਨੀ ਤੂੰ ਤਾਂ ਕਰੀ ਆਈ ਕਰੇ ਜੰਗ ਵਾਲੇ ਆ ਜਾ।
ਬਈ ਆ ਛੋਟਾ ਹਰਾਮੀ ਹੈ, ਆਹ ਦੇਖ ਲੈ, ਇਹ ਨਾਲੇ ਇੰਨਾ ਹੈ ਨਹੀਂ, ਨਾਲੇ ਇਹਨਾਂ ਤੋਂ ਇਹ ਦੋਨਾਂ ਤੋਂ ਕੁੱਟ ਖਾ ਲੈਂਦਾ ਆ, ਸਮਰ ਤੋਂ ਵੀ ਅਕਸ ਤੋਂ ਵੀ। ਆ ਪੰਗੇ ਐ ਲਊਗਾ, ਦੇਖ ਲੈ ਦੇਖ ਲੈ ਦੇਖ ਲੈ ਦੇਖ ਲੈ ਲੈ ਦੇਖ ਲੈ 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 ਲੈ।
ਆ ਡਿੱਗ ਗਿਆ ਡਿੱਗ
ਲੈ ਲੈ, ਸਿੱਟ ਲਿਆ ਹੁਣ ਉਹਨੇ ਤੈਨੂੰ। ਜਦੋਂ ਬੜੇ ਨੇ ਤੇ ਤਾਂ ਤੈਨੂੰ ਪਤਾ ਹੈ ਵੀ ਇੰਨੇ ਇੰਨੇ ਬੜੇ ਨੇ ਮੇਰੇ ਤੋਂ, ਫਿਰ ਕਿਉਂ ਪੰਗੇ ਲੈਣਾ? ਮਾਰਨਾ ਨਹੀਂ ਹੈਗਾ, ਪਿੱਛੇ ਨੂੰ ਨਾ ਗਿਰ ਜੀ। ਸਮਰ ਇਹਦੇ ਫੇਰ ਸੱਟ ਖਾਊਗਾ ਪਹਿਲਾਂ ਵਾਂਗੂ। ਹੁਣੀ ਹੁਣੀ ਇਹ ਸੱਟ ਖਾ ਕੇ ਦੇਖਾ ਡਿੰਪਲ ਬਈ, ਇਹਦੇ ਡਿੰਪਲ ਦੋਨਾਂ ਦੇ ਪੈਂਦੇ ਨੇ, ਇਹਦੇ ਵੀ ਪੈਂਦੇ ਨੇ, ਇਹਦੇ ਵੀ ਪੈਂਦੇ ਨੇ। ਪ੍ਰਥਮ ਦੇ ਵੱਡਾ ਪੈਂਦਾ ਥੋੜਾ ਜਿਹਾ, ਸਮਰ ਦੇ ਥੋੜਾ।
ਮੈਂ ਹੁਣ ਬੜਾ ਹੋ ਗਿਆ ਤਾਂ ਕਰਕੇ ਮੇਰੇ ਛੋਟਾ ਪੈਂਦਾ ਆ।
ਹਾਂ,
ਘੋੜਾ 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 ਓਏ ਪਰਾ ਹੋ ਜਾ, ਦਿਖਦਾ ਨਹੀਂ ਤੂੰ ਬੜਾ, ਮੈਂ ਪਿੱਛੇ ਨੂੰ ਹੀ ਡੇਗ ਦੂੰਗਾ।
ਪ੍ਰਥਮ ਤੈਨੂੰ ਬਹੁਤ ਮਸਤੀ ਚੜਦੀ ਹੈ ਨਾ ਐਂ ਤਾਂ।
ਮੈਂ ਸਮਝਿਆ ਤੇਰੇ ਚ ਹਿੰਮਤ ਆ, ਮੈਨੂੰ ਚੱਕ ਕੇ ਦਿਖਾ। ਮੈंने ਐਨ ਪੂਰਾ ਬਾਬਾ ਦਸਵੀਰ ਢਿੱਲਾ ਛੱਡਿਆ ਹੋਇਆ।
ਬਈ ਇਹ ਬੰਦਾ ਬਹੁਤ ਤੰਗ ਕਰਦਾ ਸਮਰ ਨੂੰ। ਸਮਰ
ਚੱਲ ਮੈਂ ਤਾਂ ਕਿਉਂ ਗਾਣਾ ਸੀ।
ਬਈ ਬਹੁਤ ਤੰਗ ਕਰਦਾ ਹੈ ਸਮਰ ਨੂੰ ਤਾਂ, ਬਹੁਤ ਤੰਗ ਕਰਦਾ ਤੈਨੂੰ ਤਾਂ ਹਨਾ ਸਮਰ?
ਸੱਚ ਵੀ ਬਹੁਤ ਤੰਗ ਕਰਦਾ,
ਬੱਸ 'ਚ
ਬਹੁਤ ਤੰਗ ਕਰਦਾ। ਬਚ ਗਿਆ। ਜਦ ਪਾਪਾ ਜੇ ਐ ਹੁੰਦਾ ਨਾ, ਸਿੱਧਾ ਢਿੱਡ ਤੇ ਆਉਣੀ ਸੀ ਇਹਦੀ ਲੱਤ।
ਬਹੁਤ ਤੰਗ ਕਰਦਾ। ਉਹ ਕੁੱਤਿਆ, ਬਹੁਤ ਤੰਗ ਕਰਦਾ ਤੂੰ।
ਤਾਂ ਬੰਦਾ
ਬਈ ਆਪਾਂ ਆ ਗਏ ਗੁਰਦੁਆਰਾ ਸਾਹਿਬ, ਇਹ ਤਾਂ ਬਹੁਤ ਟਾਈਮ ਬਾਅਦ ਆਏ ਆ
ਸਾਲ ਦੋ ਸਾਲ ਬਾਅਦ ਆ ਰਹੇ ਗੁਰਦੁਆਰੇ ਚ
ਅਸੀਂ। ਨਹੀਂ ਹਰੇਕ ਵੀਕਲੀ ਆਉਂਦੇ ਸੀਗੇ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਪਰ ਹੁਣ ਇਸ ਵਾਰ ਮੈਨੂੰ ਲੱਗਦਾ ਵੀ ਦੋ ਸਾਲ ਬਾਅਦ ਆਏ ਹੋਵਾਂਗੇ।
ਬਾਈ। ਆਇਆ ਦੋ ਸਾਲ, ਦੋ ਸਾਲ ਬਾਅਦ ਆਇਆ ਆਪਾਂ ਨਾ, ਦੋ ਸਾਲ।
ਐਂ ਤਾਂ ਬਈ ਐਂ ਚਾਹੀਦਾ ਭੱਜਣ ਨੂੰ ਖੁੱਲਾ ਥਾਂ ਲੈ। ਬਈ ਇਹਨਾਂ ਨੂੰ ਖੇਡਣ ਨੂੰ ਐਂ ਪਾਰਕ ਚਾਹੀਦਾ ਹੈ। ਲੈ ਬਹਿ ਕੇ ਦੋਨੇ ਲੈ। ਉਹ ਕੰਡ ਲੜੂਗੀ ਫਿਰ, ਘਾਹ ਦੀ ਕੰਡ ਲੜੂ ਪ੍ਰਥਮ ਫਿਰ। ਬਈ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਆਹ ਦੇਖੋ ਸਾਰਾ। ਹੂੰ
ਆਏ ਉਵੇਂ ਨਹੀਂ ਹੈਗਾ ਜਿਵੇਂ ਬੀਚ ਬੀਚਾਂ ਤੇ ਹੁੰਦਾ
ਹਾਂ
ਹਨਾ।
ਪ੍ਰਥਮ ਗਿਰੇਗਾ ਗਿਰੇਗਾ ਫਿਰ, ਸਮਰ ਗਿਰੂਗਾ ਹੈ ਫਿਰ। ਫੜ ਤਾਂ ਲਿਆ।
ਸੀ ਨਾ ਪਾਪਾ।
ਬਾਈ ਲੰਗਰ ਹਾਲ ਦੀ ਐਂਟਰੀ ਬਹੁਤ ਸੋਹਣੀ ਬਣਾਈ ਹੋਈ ਆ।
ਪਹਿਲਾਂ ਪਾਪਾ ਲਾਈਟਾਂ ਨਹੀਂ ਹੁੰਦੀਆਂ ਸੀ, ਆਹ ਉੱਪਰਲੀਆਂ ਲਾਈਟਾਂ ਨਹੀਂ ਹੁੰਦੀਆਂ ਸੀ, ਦੂਸਰੀਆਂ।
ਹਾਂ, ਪਹਿਲਾਂ ਉਹ ਵੀ ਨਹੀਂ ਸੀਗਾ। ਹੂੰ ਜੇ ਇੱਕ ਤਾਂ ਜਦ ਬਾਹਰ ਜਾਂਦੇ ਆ ਡਿਮਾਂਡਾਂ ਬਹੁਤ ਹੁੰਦੀਆਂ ਨੇ, ਕਿੰਡਰ ਜੋਏ ਵੀ ਖਾਣੀ ਆ, ਹੂੰ ਆਈਸਕ੍ਰੀਮ ਵੀ ਖਾਣੀ ਆ, ਤਰਬੂਜ ਵੀ ਖਾਣਾ ਆ, ਮੋਮੋਜ਼ ਵੀ ਖਾਣੇ ਨੇ। ਹੁਣ ਆਹ ਪਤਾ ਨਹੀਂ ਇਹ ਕਿਹਦੇ ਚ ਨਿਕਲਿਆ, ਜੈਮਸ ਚੋਂ ਆ ਨਿਕਲਿਆ। ਲੈ ਹੁਣ ਇਹਨੂੰ ਲੈ ਇਹਨੂੰ ਚਲਾਈ ਜਾਂਦਾ ਆ। ਹੁਣ ਸਮਰ ਨੂੰ ਹਰ ਇੱਕ ਚੀਜ਼ ਦਾ ਪਤਾ ਹੁੰਦਾ ਆ, ਜਿਹੜੀ ਵੀ ਲਿਆਉਣਾ ਸਾਰਾ ਦਿਨ ਇਹੀ ਚੀਜ਼ਾਂ ਦਾ ਦੇਖਦਾ ਹੈ ਫਿਰ।
ਜਿਹੜਾ ਪਾਪਾ ਇਹਨਾਂ ਨਾਲ ਕੋਹ ਮਿਲਦਾ ਹੁੰਦਾ ਵੀ ਇਹ ਐਵੇਂ ਚੱਲਦੀਆਂ ਹੁੰਦੀਆਂ ਨੇ, ਮੈਂ ਉਹ ਸਾਰਾ ਪੜ੍ਹਦਾ ਆ, ਫੇਰ ਉਹ ਕਰਦਾ, ਤਾਂ ਹੀ ਮੈਨੂੰ ਸਾਰੀਆਂ ਚੀਜ਼ਾਂ ਪਤਾ ਨੇ।
ਹੂੰ ਆਹ ਵੀ ਜਿੱਦੀ ਬਸ, ਮੈਂ ਆ ਵੀ ਲੈਣਾ ਆ ਵੀ ਲੈਣਾ। ਇਹਨੇ ਉੱਥੇ
ਇਹ ਸਾਰਾ ਕੁਝ ਕਰਕੇ ਮੈਂ ਦਿੰਦਾ, ਫਿਰ ਮੈਨੂੰ ਉਹ ਨਹੀਂ ਚਲਾਉਣ ਦਿੰਦਾ ਹੁੰਦਾ।
ਜੈਮਸ ਲੈਤੇ, ਨਾਲ ਬਾਲ ਵੀ ਮਿਲ ਗਈ, ਆ ਵੀ ਮਿਲ ਗਿਆ।
ਇੱਕ ਇੱਕ ਤੀਰ ਤੋਂ ਦੋ ਨਿਸ਼ਾਨੇ।
ਇਹਨੂੰ ਮੂੰਹ 'ਚ ਕਿਉਂ ਪਾਉਣਾ ਹੁਣ? ਜੈਮਸ ਇਹਦੇ ਵਿੱਚ ਸੀਗਾ ਨਾ, ਜੈਮਸ ਤੇ ਆ ਖਿਡੌਣਾ ਇਹਦੇ ਵਿੱਚ ਸੀ ਹਨਾ,
ਇਹ ਵਧੀਆ ਪਾਪਾ ਸੇ ਕੈਚ ਕੈਚ ਆਊਟ ਖੇਡ ਲਿਆ ਕਰਾਂਗੇ।
ਸਭ ਪਤਾ ਤੇਰਾ। ਹੁਣ ਤੈਨੂੰ ਆਉਂਦੇ ਹੋਏ ਨੂੰ ਤਾਂ ਨੀਂਦ ਆ ਰਹੀ ਸੀ ਰਸਤੇ 'ਚ, ਤਾਂ ਸੋ ਜਾ ਹੁਣ।
ਉਦੋਂ ਪਾਪਾ ਹਵਾ ਲੱਗ ਰਹੀ ਸੀ ਇਹਨੂੰ,
ਉਰੇ ਵੀ ਤਾਂ ਏਸੀ ਚੱਲ ਰਿਹਾ ਹੁਣ, ਠੰਡੀ ਹਵਾ ਤਾਂ ਚੱਲਣ ਲੱਗ ਰਹੀ ਆ।
ਉਹ ਪਾਪਾ ਨੈਚੁਰਲ ਹਵਾ ਸੀ। ਕੀ ਹੁੰਦਾ ਵੀਰ ਜੀ? ਪਹਿਲਾਂ ਦੀ ਚੱਪਲ ਵੀਰ ਜੀ,
ਸਾਹਮਣੇ ਪੁੱਤ, ਮੈਨੂੰ ਪਾਣੀ ਦੀ ਇੱਕ ਗਲਾਸ।
ਵੀਰ ਜੀ, ਵੀਰ ਜੀ।
ਆਹ ਦੇਖੋ ਹੁਣ ਵਿੱਚ ਕੀ ਪਾ ਲਿਆ ਇਹਦੇ ਹੁਣ।
ਕੱਲ ਕੱਲ ਦੋਸਤਾਂ ਨੂੰ ਦਿਖਾਊਂਗਾ ਨਾ,
ਕਿੱਥੇ ਸਕੂਲ ਸਕਾਲ 'ਚ ਨਹੀਂ ਇਹ ਲੈ ਕੇ ਜਾਣਾ ਹੈਗਾ, ਮੈਡਮਾਂ ਮਾਰਨਗੀਆਂ ਉੱਥੇ।
ਫੋਟੋ ਖਿੱਚ ਕੇ ਭੇਜੂੰਗਾ ਨਾ ਦੋਸਤ ਦੋਸਤਾਂ ਨੂੰ।
ਕਿਹਨੂੰ ਫੋਟੋ ਖਿੱਚ ਕੇ ਭੇਜੇਗਾ ਵੀ ਮੈਂ ਆ ਲਿਆਇਆ ਨਵਾਂ ਨੰਬਰ?
ਬੜਾ ਟੁੱਟ ਗਿਆ ਸੀ।
ਨੰਬਰ ਹੈਗਾ ਤੇਰੇ ਕੋਲੇ? ਹੈਗਾ?
ਡਾਊਨਲੋਡ ਕਰੂੰਗਾ ਅੱਜ, ਅਸੀਂ ਡਾਊਨਲੋਡ ਕਰੂੰਗਾ
ਡਾਊਨਲੋਡ ਕਰੇਗਾ? ਕੀ ਡਾਊਨਲੋਡ ਕਰੇਗਾ?
ਨੰਬਰ ਦੋਸਤਾਂ ਦਾ।
ਆਪਦੇ ਦੋਸਤਾਂ ਦਾ ਕਰ ਲਿਆ ਜਦ ਮੈਨੂੰ ਦੱਸ ਦੀ ਫਿਰ, ਠੀਕ ਹੈ?
ਹਾਂ, ਵੌਇਸ ਕਾਲ ਭੇਜ ਕੇ ਆਉਂਗਾ ਨਾ, ਵੌਇਸ ਕਾਲ ਭੇਜੂੰਗਾ।
ਅੱਛਾ, ਵੌਇਸ ਮੈਸੇਜ ਭੇਜੇਗਾ, ਠੀਕ ਹੈ। ਦੇਖ ਲਓ ਅੱਜ ਕੱਲ੍ਹ ਵਾਲੇ ਬੱਚੇ, ਜਦ ਅਸੀਂ ਐਡੇ ਐਡੇ ਕੁ ਹੁੰਦੇ ਸਾਨੂੰ ਪਤਾ ਵੀ ਨਹੀਂ ਹੁੰਦਾ ਸੀ ਮੋਬਾਇਲ ਹੈ ਚੀਜ਼ ਕੀ ਆ ਮੋਬਾਇਲ। ਇਹ ਹੁਣ ਇਹਨਾਂ ਨੂੰ ਪਤਾ ਆ ਵੀ ਵੌਇਸ ਕਾਲ ਵੀ ਕਰਨੀ ਆ ਜਾਂ ਵੌਇਸ ਮੈਸੇਜ ਭੇਜਣਾ ਜਾਂ ਡਾਊਨਲੋਡ ਕਰਨੀ ਆ ਜਾਂ ਕੀ ਕਰਨਾ, ਸਭ ਕੁਝ ਪਤਾ ਇਹਨਾਂ ਨੂੰ। ਆਹ ਦੇਖ ਲਓ, ਆ ਗਿਆ ਆ ਗਿਆ। ਓਏ ਤੂੰ ਓਏ ਤੂੰ ਗਿਰ ਜਾਏਗਾ। ਇੱਕ ਤਾਂ ਤੂੰ ਦੇਖ ਲੈ, ਇੱਕ ਤਾਂ ਤੂੰ ਨਿੱਕਰ ਜੀ ਕੱਢਿਆ ਆਪਦੀ, ਨੰਗੀਆਂ ਲੱਤਾਂ ਲੈ ਕੇ ਮੇਰੇ ਤੇ ਚੜਦਾ ਆ, ਮੋਢੇ ਤੇ ਜ਼ਰੂਰ ਚੜੂਗਾ। ਲੈ ਇੱਧਰ ਲੱਤ ਮੈਨੂੰ ਫੜਾ ਤਾ ਤੰਗ ਨਾਲੇ ਮੈਂ ਦੇਖ
ਪ੍ਰਥਮ ਤੇ ਛੱਤ।
ਕਹੇ ਜਾ ਬੰਦਾ ਯਾਰ ਤੂੰ। ਤਾਂ ਬਸ ਹੁਣ ਤਾਂ ਆਰਾਮ ਮਿਲ ਗਿਆ ਹੁਣ, ਮਿਲ ਗਿਆ ਆਰਾਮ। ਬਸ ਇੰਨਾ ਕੁ ਆਰਾਮ ਚਾਹੀਦਾ ਹੁੰਦਾ ਹੈ, ਹਨਾ? ਉਹ ਬਸ ਬਸ, ਤੂੰ ਪਹਿਲਾਂ ਬੈੱਡ ਨਾਲ ਲੱਗਿਆ, ਹੁਣ ਤੂੰ ਕੰਧ ਨਾਲ ਲੱਗੇਗਾ।
ਨਹੀਂ।
ਹੈਂ? ਐਂ ਟੱਪਦਾ ਟੱਪਦਾ ਪਤਾ ਨਹੀਂ ਕਿਹੜੀ ਤੇਰੇ ਬਾਂਦਰ ਵਾਲੀ ਹੱਡੀ ਲੱਗੀ ਹੋਈ ਆ। ਬਾਂਦਰ ਵਾਲੀ ਹੱਡੀ ਲੱਗੀ ਹੈ ਨਾ।
ਪ੍ਰਥਮ, ਕੱਲ ਨੂੰ ਸਕੂਲ 'ਚ ਕੀ ਲੈ ਕੇ ਜਾਣਾ ਤੁਹਾਨੇ? ਗ੍ਰੀਨ ਕਲਰ ਦੇ ਲੈ ਕੇ ਆ, ਬਾਲ ਲੈ ਕੇ ਆਂਦਾ ਯੂ।
ਆ ਗ੍ਰੀਨ ਕਲਰ ਲੈ ਕੇ ਜਾਣਾ ਤੂੰ, ਗ੍ਰੀਨ ਕਲਰ ਦੀ ਬਾਲ ਲਿਆਇਆ ਬਸ। ਹੁਣ ਤਾਂ ਤੈਨੂੰ ਭੇਜਾਂਗੇ ਸਕੂਲ। ਬਸ ਗ੍ਰੀਨ ਕਲਰ ਦਾ ਕੁਝ ਵੀ ਲੈ ਕੇ ਜਾਣਾ, ਕੱਲ ਨੂੰ ਗ੍ਰੀਨ ਡੇ ਆ, ਹੈਂ?
ਗ੍ਰੀਨ ਡੇ ਆ ਕੱਲ ਨੂੰ।
ਬਸ ਆਹ ਲੈ ਜੀ ਆਪਦੀ ਬਾਲ, ਦਿਖਾਈ ਨਾਲੇ ਆਪਦੇ ਦੋਸਤਾਂ ਨੂੰ ਦਿਖਾਈ।
ਠੀਕ ਆ।
ਠੀਕ ਹੈ, ਗ੍ਰੀਨ ਬਾਲ ਉਹਦੇ ਇਸੇ ਨੂੰ ਦੰਦੀਆਂ ਵੱਢ ਵੱਢ ਖਾ ਲਈ।
ਮੈਂ ਉਹਦੇ ਨਾਲ ਖਿਡੌਣਾ ਵੀ ਪਾ ਕੇ ਆਉਣਾ ਚਾਹੁੰਦਾ।
ਲਾਉਣਾ ਲੈ ਜੀ ਪਾ ਕੇ, ਗ੍ਰੀਨ ਕਲਰ ਦਾ ਚਾਹੀਦਾ ਤੈਨੂੰ ਬਸ। ਆਹ ਲੈ ਜੀ ਪਾ ਕੇ।
ਮੈਂ ਨਿਕਾਲ ਕੇ ਬੈਗ
ਹਾਂ, ਬੈਗ ਚ ਪਾ ਦੀ। ਆ ਕਿੱਥੋਂ ਆਇਆ? ਬੜਾ ਖਰਾਬ ਆ।
ਮੈਂ ਬੈਗ ਲਵਾਦੀ ਸੀ, ਅੱਧੇ ਅੱਧੇ ਮੈਂ ਐਸੇ ਲਵਾਦੀ ਸੀ।
ਬਾਜੇ ਸੀ। ਤੂੰ ਆਪਦੀ ਪਾਕਟ ਮਨੀ ਇਹਦੇ ਚ ਰੱਖ ਲਿਆ ਕਰੀ, ਠੀਕ ਹੈ? ਜਿੱਦੇ ਭਰ ਗਿਆ ਉਹਦੇ ਖਾਲੀ ਕਰ ਲਈ।
ਪਾ ਆ ਲੱਗ ਜਾਂਦਾ ਮਗਰ ਦੇ ਨੂੰ। ਬਾਬਾ, ਇਹਨਾਂ ਦਾ ਇੱਕ ਰੁਪਿਆ ਪੈ ਗਿਆ।
ਹੂੰ।
ਹੁਣ ਹੁਣ ਤੁਸੀਂ ਅੱਧੇ ਪੈਸੇ ਦੇ ਦਿਓ। ਅੱਧੇ ਤਾਂ ਬਸ ਇੱਕ ਇੱਕ ਤੇ ਦੋ ਰੁਪਏ ਦੇ ਦਿਓ।
ਦੋ ਰੁਪਏ ਦੇ ਦਾਂ ਤੈਨੂੰ।
ਪਾਪਾ ਹੀ ਆਊਗਾ।
ਆ ਲੈ ਲੈ।
ਆਹ ਉਹ ਨਾ ਰੋਜ਼ ਰੋਜ਼ ਨੂੰ ਪਾ ਇਹਨੂੰ ਰੋਜ਼ ਪਾ ਲੈ ਲੈ ਕੇ ਲੈ ਲੈ ਕੇ ਇਹਨੂੰ ਭਰ ਦੂੰਗਾ ਆਪਣਾ।
ਠੀਕ ਹੈ ਬਈ। ਆ ਸੀ ਸਾਡੀ ਮੱਛੀ।
ਮੱਛੀ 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 ਮੱਛੀ,
ਇਹ ਮੱਛੀ ਵਾਂਗੂ ਪਤਾ ਹੀ ਨਹੀਂ ਕਿੱਥੋਂ ਦੀ ਕਿੱਧਰ ਆ ਜਾਂਦਾ ਹੈ, ਕਿੱਥੇ ਚੜ ਜਾਂਦਾ, ਕੀ ਕਰਦਾ, ਕੀ ਕਰਦਾ, ਕਿਵੇਂ ਕਰਦਾ, ਕੋਈ ਪਤਾ ਨਹੀਂ ਹੈਗਾ ਕਿਸੇ ਦਾ।
ਬਿਨਾ ਪਾਣੀ ਵਾਲੀ ਮੱਛੀ।
ਡਿਨਰ ਡੁਨਰ ਹੋ ਗਿਆ, ਸਮਰ ਨੇ ਮੋਮੋਜ਼ ਵੀ ਖਾ ਲਏ, ਆਈਸਕ੍ਰੀਮ ਵੀ ਹੋ ਗਈ। ਕਰਦੇ ਹਾਂ ਬਲੌਗ the and ਤੇ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Bye, good night.
Like and subscribe ਕਰ ਦੋ। Bye.
Bye, good night.